ਹੌਂਸਲਾ, ਲਗਨ ਅਤੇ ਨਿਸ਼ਠਾ। ਲੇਖਿਕਾ :- ਅਰਚਨਾ ਜੈਨ। ਇੱਕ ਗੁਰੂਕੁਲ ਦੇ ਆਚਾਰੀਆ ਆਪਣੇ ਚੇਲਿਆਂ ਦੀ ਪ੍ਰੀਖਿਆ ਹਰ ਵਾਰ ਬੜੇ ਅਨੋਖੇ ਢੰਗ ਨਾਲ ਲੈਂਦੇ। ਅਨੋਖੇ ਪ੍ਰੀਖਿਆ ਦੇ ਕਾਰਨ ਹੀ ਚੇਲਿਆਂ ਨੂੰ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਦਾ ਗਿਆਨ ਮਿਲਦਾ ਸੀ। ਇਹੋ ਜਿਹੀ ਇੱਕ ਪ੍ਰੀਖਿਆ ਦੇ ਵਕਤ ਉਹਨਾਂ ਨੇ ਆਪਣੇ ਤਮਾਮ ਚੇਲਿਆਂ ਨੂੰ ਹੱਥ ਵਿੱਚ ਬਾਂਸ ਦੀ ਇੱਕ ਟੋਕਰੀ ਦਿੰਦੇ ਹੋਏ ਕਿਹਾ, "ਇਸ ਟੋਕਰੀ ਵਿੱਚ ਗੁਰੂਕੁਲ ਦੇ ਪਿੱਛੇ ਵਹਿਣ ਵਾਲੀ ਨਦੀ ਤੋਂ ਜਲ ਭਰ ਕੇ ਲਿਆਉਣਾ ਹੈ। ਗੁਰੂਕੁਲ ਦੇ ਤਮਾਮ ਰੁੱਖ-ਪੌਦਿਆਂ ਦੇ ਕਿਆਰਿਆਂ ਵਿੱਚ ਪਾਉਣਾ ਹੈ।" ਇਹ ਸੁਣ ਕੇ ਸਾਰੇ ਚੇਲੇ ਚਕਰਾ ਗਏ ਅਤੇ ਇੱਕ ਦੂਜੇ ਦਾ ਮੂੰਹ ਵੇਖ ਕੇ ਚਰਚਾ ਕਰਨ ਲੱਗੇ, "ਉਫ਼! ਇਹ ਕਿਹੋ ਜਿਹੀ ਪ੍ਰਕਿਰਿਆ ਹੈ? ਭਲਾ ਬਾਂਸ ਦੀ ਟੋਕਰੀ ਵਿੱਚ ਕਿਵੇਂ ਪਾਣੀ ਭਰਿਆ ਜਾ ਸਕਦਾ ਹੈ? ਪਾਣੀ ਭਰਦੇ ਹੀ ਉਹ ਨਿਕਲ ਗਿਆ, ਫਿਰ ਉੱਥੋਂ ਦੀਆਂ ਕਿਆਰੀਆਂ ਤੱਕ ਪਾਣੀ ਦੀ ਇੱਕ ਬੂੰਦ ਵੀ ਆਉਣੀ ਸੰਭਵ ਨਹੀਂ। ਲੇਕਿਨ ਆਚਾਰੀਆ ਦੀ ਆਗਿਆ ਦਾ ਪਾਲਨ ਕਰਨਾ ਵੀ ਸੀ। ਸੋ ਚੇਲਿਆਂ ਨੇ ਆਪਣੇ-ਆਪਣੇ ਸਮੂਹ ਵਿੱਚ ਨਦੀ ਕਿਨਾਰੇ ਪਹੁੰਚ ਕੇ ਟੋਕਰੀ ਵਿੱਚ ਪਾਣੀ ਭਰਨ ਦਾ ਯਤਨ ਕਰਨ ਲੱਗੇ। ਲੇਕਿਨ ਜਿਉਂ ਹੀ ਪਾਣੀ ਉਸ ਵਿੱਚ ਭਰਦੇ, ਛੇਕਾਂ ਤੋਂ ਤੁਰੰਤ ਉਹ ਨਿਕਲਦਾ। ਇਸ ਅਲਬੇਲੀ ਪ੍ਰੀਖਿਆ ਤੋਂ ਚੇਲੇ ਝੁੰਝਲਾ ਉੱਠੇ। ਕਈਆਂ ਨੇ ਟੋਕਰੀ ਨਦੀ ਵਿੱਚ ਸੁੱਟ ਦਿੱਤੀ ਅਤੇ ਕਈ ਗੁਪਤ ਰਾਹ ਤੋਂ ਗੁਰੂ ਕੋਲ ਵਾਪਸ ਆ ਗਏ। ਹਾਂ, ਇੱਕ ਚੇਲਾ ਜੋ ਫ਼ਰਜ਼ ਦੇ ਪ੍ਰਤੀ ਗੰਭੀਰ ਸੀ, ਜਿਸ ਦੇ ਅੰਦਰ ਗੁਰੂ ਦੇ ਪ੍ਰਤੀ ਪੂਰਨ ਸੱਚੀ ਨਿਸ਼ਠਾ ਤੇ ਆਸਥਾ ਸੀ, ਉਹ ਇਹ ਸੋਚ ਕੇ ਵਾਰ-ਵਾਰ ਆਪਣੀ ਟੋਕਰੀ ਵਿੱਚ ਪਾਣੀ ਭਰਦਾ, "ਆਚਾਰੀਆ ਜੀ ਦਾ ਵਾਕ ਝੂਠਾ ਹੋ ਹੀ ਨਹੀਂ ਸਕਦਾ।" ਸ਼ਾਮ ਢਲੇ ਟੋਕਰੀ ਪਾਣੀ ਦੇ ਬਰਾਬਰ ਸੰਪਰਕ ਵਿੱਚ ਰਹਿਣ ਦੇ ਕਾਰਨ ਉਸ ਵਿੱਚ ਲੱਗੀਆਂ ਤਲੀਆਂ ਫੁੱਲ ਗਈਆਂ। ਅੰਤ ਚੇਲੇ ਨੇ ਤੁਰੰਤ ਟੋਕਰੀ ਨੂੰ ਨਦੀ ਵਿੱਚ ਡੁਬੋ ਕੇ ਪਾਣੀ ਭਰ ਕੇ ਗੁਰੂ ਕੋਲ ਵਾਪਸ ਆਇਆ। ਹੁਣ ਆਚਾਰੀਆ ਨੇ ਤਮਾਮ ਹਤਾਸ਼ ਹੋਏ ਚੇਲਿਆਂ ਨੂੰ ਇਕੱਠਾ ਕੀਤਾ ਤੇ ਮਿਹਨਤ ਦਾ ਮਹੱਤਵ ਸਮਝਾਉਂਦੇ ਹੋਏ ਕਿਹਾ, "ਕੰਮ ਤਾਂ ਤੁਹਾਨੂੰ ਕਠਿਨ ਸੌਂਪਿਆ ਸੀ, ਪਰੰਤੂ ਵਿਵੇਕ, ਲਗਨ, ਨਿਸ਼ਠਾ ਅਤੇ ਨਿਰੰਤਰ ਯਤਨ ਨਾਲ ਕਠਿਨ ਤੋਂ ਕਠਿਨ ਕੰਮ ਵੀ ਸੰਭਵ ਹੋ ਜਾਂਦਾ ਹੈ। ਪਿਆਰੇ ਬੱਚਿਓ, ਇਹ ਸੁਣ ਪ੍ਰੀਖਿਆ ਵਿੱਚ ਹਤਾਸ਼ ਹੋਏ ਚੇਲਿਆਂ ਨੂੰ ਇੱਕ ਨਵੀਂ ਨਸੀਹਤ ਮਿਲੀ ਹੈ। ਚੇਲੇ ਸਮਝ ਚੁੱਕੇ ਹਨ, ਸੱਚਮੁੱਚ ਨਿਰੰਤਰ ਯਤਨ ਨਾਲ ਅਸੰਭਵ ਕਾਰਜ ਨੂੰ ਸੰਭਵ ਕੀਤਾ ਜਾ ਸਕਦਾ ਹੈ।